ਤੇ ਮੈਂ ਉਹਦੀ ਗੱਲ ਤੇ ਆ ਕੇ ਮੈਂ ਕਿਹਾ ਤੁਹਾਡੇ ਕੋਲ ਕੋਈ ਹੋਏਗਾ ਕੋਈ। ਉਹਨੇ ਨੂੰ ਮੈਨੂੰ ਉੱਧਰ ਲੈ ਗਿਆ ਪਰੇ ਉਹ ਲੀਜ਼ਾ ਹੋਟਲ ਕੋਲੇ, ਲੀਜ਼ਾ ਹੋਟਲ ਦੇ ਬਾਹਰ ਬੰਨੇ ਤੇ। ਕਹਿੰਦਾ ਉੱਥੇ ਪਾਸੇ ਤੇ ਹੋ ਕੇ ਤੁਹਾਨੂੰ ਮੈਂ ਆਸ਼ੀਰਵਾਦ ਦੇਣਾ, ਕੱਪੜਾ ਦੇਵਾਂਗਾ, ਕੱਪੜੇ ਤੇ ਆਪਣਾ ਸਮਾਨ ਲਪੇਟ ਲਓ, ਪੈਸੇ ਵੀ ਜਿਹੜੇ ਉਹ ਵੀ ਪਾ ਲਓ ਵਿੱਚ। ਮੈਂ ਪੈਸੇ ਤਾਂ ਪਾਏ ਨਹੀਂ ਗੇ, ਵੀਹ ਰੁਪਏ ਪਾਏ ਸੀਗੇ ਤੇ ਬਾਕੀ ਉਹ ਅਹ,
ਲੁਟੇਰੇ ਨਿੱਤ ਲੋਕਾਂ ਨੂੰ ਲੁੱਟਣ ਦੀਆਂ ਨਵੀਆਂ-ਨਵੀਆਂ ਕਾਂਡਾਂ ਕੱਢਦੇ ਰਹਿੰਦੇ ਨੇ। ਲੋਕ ਇਹਨਾਂ ਦੇ ਝਾਂਸੇ ਵਿੱਚ ਫਸ ਕੇ ਆਪਣਾ ਸਭ ਕੁਝ ਲੁਟਾ ਬੈਠਦੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਗੋਪੀ ਨਗਰ ਦਾ ਹੈ, ਜਿੱਥੇ ਇੱਕ ਮਹਿਲਾ ਨੂੰ ਸੰਮੋਹਿਤ ਕਰਕੇ ਦੋ ਲੁਟੇਰਿਆਂ ਵੱਲੋਂ ਆਪਣੀ ਲੁੱਟ ਦਾ ਸ਼ਿਕਾਰ ਬਣਾਇਆ ਗਿਆ। ਕਰੀਬ ਦੋ ਲੱਖ ਰੁਪਏ ਦਾ ਸੋਨਾ ਲੁੱਟ ਕੇ ਫਰਾਰ ਹੋ ਗਏ ਨੇ। ਪੀੜਤ ਮਹਿਲਾ ਵੱਲੋਂ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਪੁਲਿਸ ਜਲਦ ਹੀ ਆਰੋਪੀਆਂ ਨੂੰ ਫੜ ਲੈਣ ਦੀ ਗੱਲ ਕਰ ਰਹੀ ਹੈ। ਉਧਰ ਆਸ-ਪਾਸ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਤਾਂ ਜੋ ਲੁਟੇਰਿਆਂ ਦੀ ਪੁਖਤਾ ਪਹਿਚਾਣ ਹੋ ਸਕੇ।
ਕੀ ਨਾਮ ਤੁਹਾਡਾ?
ਰਾਜਕੁਮਾਰੀ ਗਰੋਵਰ।
ਹਾਂਜੀ, ਤੁਸੀਂ ਕਿੱਥੇ ਆਏ, ਕਿੱਥੋਂ ਰਹਿਣ ਵਾਲੇ ਹੋ?
ਗੋਪੀ ਨਗਰ ਦੇ ਜੀ।
ਤੇ ਕਿੱਥੇ ਆਏ ਸੀ ਕਿੱਥੇ?
ਬ੍ਰੈਡ ਲੈਣ ਆਏ ਸੀ ਰਾਜੂ ਕੋਲੋਂ।
ਬਰੈਡ ਲੈਣੇ?
ਹਾਂਜੀ।
ਦਿਨ ਦਿਹਾੜੇ?
ਸਾਢੇ ਬਾਰਾਂ ਵਜੇ ਦਾ ਟਾਈਮ, ਸਾਢੇ ਬਾਰਾਂ ਦਾ।
ਤੇ ਕੀ ਗੱਲਬਾਤ ਹੋਈ?
ਬਸ ਉਹਨੇ ਜਨਾਨੀ ਨੇ ਮੈਨੂੰ ਕਿਹਾ, ਉਹ ਬੰਦਾ ਇੱਕ ਆਇਆ, ਮੈਨੂੰ ਐਡਰੈਸ ਪੁੱਛਦਾ ਸੀਗਾ ਵੀ ਇਹ ਖੇਤਰ ਪਤਾ ਕਿੱਥੇ ਹੈ। ਮੈਂ ਕਿਹਾ ਵੀ ਇੱਧਰਲੇ ਪਾਸੇ ਹੈਗਾ। ਉਹਦੇ ਜਨਾਨੀ ਇੱਕ ਆ ਗਈ, ਕਹਿੰਦੀ ਬਾਬਾ ਬੜਾ ਪਹੁੰਚਿਆ ਆਇਆ, ਤੁਹਾਨੂੰ ਆਸ਼ੀਰਵਾਦ ਦਿੱਤਾ ਤੇ ਬਹੁਤ ਕੁਛ, ਬਹੁਤ ਸ਼ਾਂਤ, ਸੁੱਖ ਸ਼ਾਂਤੀ ਘਰ 'ਚ ਰਹਿੰਦੀ ਹੈ ਤੇ ਆਪ ਤੁਸੀਂ ਤੈਨੂੰ ਕੱਪੜਾ ਦੇਣਗੇ, ਕੱਪੜਾ ਲੈ ਲਈ। ਤੇ ਮੈਂ ਉਹਦੀ ਗੱਲ ਤੇ ਆ ਕੇ ਮੈਂ ਕਿਹਾ ਤੁਹਾਡੇ ਕੋਲ ਕੋਈ ਹੋਏਗਾ ਕੋਈ। ਉਹਨੇ ਨੂੰ ਮੈਨੂੰ ਉੱਧਰ ਲੈ ਗਿਆ ਪਰੇ ਉਹ ਲੀਜ਼ਾ ਹੋਟਲ ਕੋਲੇ, ਲੀਜ਼ਾ ਹੋਟਲ ਦੇ ਬਾਹਰ ਬੰਨੇ ਤੇ। ਕਹਿੰਦਾ ਉੱਥੇ ਪਾਸੇ ਤੇ ਹੋ ਕੇ ਤੁਹਾਨੂੰ ਮੈਂ ਆਸ਼ੀਰਵਾਦ ਦੇਣਾ, ਕੱਪੜਾ ਦੇਵਾਂਗਾ, ਕੱਪੜੇ ਤੇ ਆਪਣਾ ਸਮਾਨ ਲਪੇਟ ਲਓ, ਪੈਸੇ ਵੀ ਜਿਹੜੇ ਉਹ ਵੀ ਪਾ ਲਓ ਵਿੱਚ। ਮੈਂ ਪੈਸੇ ਤਾਂ ਪਾਏ ਨਹੀਂ ਗੇ, ਵੀਹ ਰੁਪਏ ਪਾਏ ਸੀਗੇ ਤੇ ਬਾਕੀ ਉਹ ਅਹ, ਸਮਾਨ ਮੇਰਾ ਕਹਿੰਦਾ ਤੂੰ ਆਪਦਾ ਕੱਪੜੇ ਲਾ ਲਓ, ਮੈਂ ਇਹਦਾ ਤੂੰ ਬੰਨ ਕੇ ਮੰਦਰ 'ਚ ਰੱਖਦਾ ਜੀ।
ਤੁਸੀਂ ਗਲ ਚ ਪਾਇਆ ਸੀ ਕਿਸ ਤਰ੍ਹਾਂ?
ਕੀ ਅਹ, ਚੂੜੀ ਹੱਥ 'ਚ ਪਾਈ ਸੀ ਮੈਂ।
ਨਹੀਂ, ਜਿਹੜਾ ਲੈ ਕੇ ਗਿਆ ਸੋਨਾ ਸੀਗਾ?
ਸੋਨਾ ਸੀ ਜੀ।
ਕਿੰਨਾ ਸੋਨਾ ਸੀ?
ਸਤਾਈ ਗ੍ਰਾਮ ਸੀ ਟੋਟਲ ਸੋਨਾ, ਵੀਹ ਗ੍ਰਾਮ ਦੀਆਂ ਚੂੜੀ ਸੀ ਪੂਰੀ, ਇੱਕ ਚੂੜੀ ਸੀ ਕੜੇ ਵਾਂਗੂ ਸੀ ਤੇ ਇੱਕ ਸੀਗਾ ਮੁੰਦਰੀ ਸੀ ਮੇਰੀ, ਨਾਂ ਲਿਖਿਆ ਮੇਰਾ ਉੱਤੇ।
ਲਪੇਟਿਆ ਹੋਇਆ ਸੀਗਾ?
ਸੀ ਉਹ- ਉਹਨੇ ਲਫਾ ਉਹਨੇ ਮੈਨੂੰ ਰੁਮਾਲ ਦਿੱਤਾ, ਆਪਣਾ ਕੱਪੜਾ ਦਿੱਤਾ, ਇਹਦੇ 'ਚ ਲਪੇਟ ਲਾ।
ਲਪੇਟਣ ਵਾਸਤੇ?
ਹਾਂ।
ਇਹਦੇ ਲਪੇਟ ਕੇ ਰੱਖ
ਇਹ ਲਪੇਟ ਕੇ ਲਪੇਟ ਕੇ ਰੱਖ ਦੇ, ਮੈਂ ਮੈਂ ਮੰਤਰ ਪੜ੍ਹਨਾ, ਇਹ ਘਰੇ ਜਾ ਕੇ ਰੱਖ ਦੇ, ਘਰ ਸੁੱਖ ਸ਼ਾਂਤੀ ਰਹੇਗੀ, ਘਰ ਜਾ ਕੇ ਪਾ ਲਿਆ ਜੀ।
ਅੱਛਾ, ਤੇ ਉਹ ਜਨਾਨੀ ਨੇ ਤੁਹਾਡੇ ਕਿਸ ਤਰ੍ਹਾਂ ਲਾਲਚ ਲਾਈ?
ਜ- ਜਨਾਨੀ ਇਸ ਤਰ੍ਹਾਂ ਲਾਲਚ ਲਾਈ ਰੱਖਿਆ, ਜਨਾਨੀ ਕਹਿੰਦੀ ਬਹੁਤ ਪਹੁੰਚਿਆ ਸੰਤ ਤੇ ਕਿੱਥੇ ਮਿਲਦੇ ਨੇ, ਮੈਂ ਤਾਂ ਆਪ ਲੈਣਾ ਆਸ਼ੀਰਵਾਦ, ਚਲੋ ਆਪਾਂ ਇਕੱਠੇ ਲੈਣੇ ਚੱਲ ਕੇ ਆਸ਼ੀਰਵਾਦ।
ਕਿੰਨੀ ਦੇਰ ਗੱਲਬਾਤ ਕਰਦੀ ਰਹੀ?
ਪੰਦਰਾਂ ਮਿੰਟ ਕਰਦੀ ਰਹੀ ਗੱਲਬਾਤ।
ਪੰਦਰਾਂ ਮਿੰਟ ਲਾਲਚ ਲਾਈ ਰੱਖਿਆ?
ਲਾਲਚ ਲਾਈ ਰੱਖਿਆ ਮੈਨੂੰ।
ਲਾਲਚ।
ਉਹਨੇ ਦੇ ਵਿੱਚ ਬੰਦਾ ਆ ਆ ਲੰਘੀ ਗਿਆ, ਆਈ ਆ, ਮੈਨੂੰ ਨਹੀਂ ਪਤਾ। ਕਹਿੰਦੇ ਉਹ ਬਾਬਾ ਉਹ ਬਾਬਾ ਜੀ ਫੇਰ ਆ ਗਏ ਨੇ ਕਹਿੰਦੀ।
ਅੱਛਾ ਅੱਛਾ, ਕਿ ਬਾਬੇ ਦਾ ਆਸ਼ੀਰਵਾਦ ਲਓ ਤੁਸੀਂ?
ਆਹ ਹਾਂ, ਕਹਿੰਦੀ ਸੁੱਖ ਸ਼ਾਂਤੀ ਰਹਿੰਦੀ ਹੈ ਫਲਾਣਾ। ਮੈਂ ਕਿਹਾ ਸਾਨੂੰ ਸੁੱਖ ਸ਼ਾਂਤੀ, ਸਾਨੂੰ ਕਿਹੜੀ ਕਮੀ ਕਿਸੇ ਚੀਜ਼ ਦੀ।
ਹੂੰ ਇਹਦੀ ਇਹਦੀ ਜਿਹੜੀ ਤੁਹਾਡੀ ਕਿੰਨੀ ਕੀਮਤ ਸੀਗੀ ਜਿਹੜਾ ਲੈ ਕੇ ਗਿਆ ਹੈ?
ਹਿਸਾਬ ਨਾਲ ਸੱਤਾਈ ਸਤਾਈ ਗ੍ਰਾਮ ਸੋਨਾ ਸੀ, ਸੱਤ ਅਹ ਸੱਤ ਸੱਤਰ ਹਜ਼ਾਰ ਰੁਪਇਆ ਹੋਇਆ ਵਾ ਦਸ ਗ੍ਰਾਮ ਦਾ।
ਸੱਤਰ ਹਜ਼ਾਰ ਰੁਪਏ ਦਾ ਕੋਈ ਪੈਸੇ ਵੀ ਸੀਗੇ?
ਤਾਂ ਨਹੀਂ, ਪੈਸੇ ਨਹੀਂ ਸੀ, ਪੈਸੇ ਵੀਹ ਰੁਪਈਏ ਸੀ, ਵੀਹ ਰੁਪਏ ਨੇ ਪਵਾਏ ਸੀ, ਵੀਹ ਕੁ ਰੁਪਈਏ ਦੇ ਕਹਿੰਦੇ ਇਹਦੇ ਪੈਸੇ ਵੀ ਪਾਉਂਦਾ, ਵੀਹ ਕੁ ਰੁਪਏ ਕਹਿੰਦੇ ਵੀ ਪਾਤੇ।
ਉਹ ਡੇਢ ਦਿਹਾੜੇ ਤੁਹਾਨੂੰ ਬੇਵਕੂਫ ਬਣਾ ਗਿਆ ਉਹ।
ਬੇਵਕੂਫ ਬਣਾ।
ਹੁਣ ਕੀ ਮੰਗ ਹੈ ਤੁਹਾਡੀ ਇਹੋ ਜਿਹੇ?
ਇਹੀ ਮੰਗ ਹੈ ਵੀ ਮੇਰੀ ਚੀਜ਼ਾਂ ਮੈਨੂੰ ਵਾਪਸ ਮਿਲਣੀਆਂ ਚਾਹੀਦੀਆਂ, ਬੰਦੇ ਫੜਚਣੇ ਚਾਹੀਦੇ ਆ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਔਰਤ ਪਹਿਲਾਂ ਵੇਖੀ ਸੀ?
ਔਰ ਕਦੇ ਨਹੀਂ ਵੇਖੀ, ਉਹ ਤਾਂ ਆਵਾਜ਼ ਲੰਘੀ ਜਾਂਦੀ ਜਾਈ ਨੇ ਕਿਹਾ ਨਾ ਧਿਆਨ ਕਦੇ ਕੋਈ।
ਤੁਹਾਡੇ ਤਾਂ ਗੱਲਾਂ ਮਾਰਦੀ ਕੁੜੀ ਆ ਵੀ ਪਛਾਣਦੇ ਹੋਗੇ ਮਾੜਾ ਮੋਟਾ।
ਹਾਂ, ਮੈਂ ਪਛਾਣ ਲਾਂ, ਉਸੇ ਵੇਲੇ ਪਛਾਣ ਲਾਂਗੇ।
ਹੂੰ ਹੂੰ
ਬੰਦੇ ਨੂੰ ਪਛਾਣ ਲਾਂਗਾ, ਉਹਨੂੰ ਪਛਾਣ ਲਾਂਗੇ, ਮੇਰੇ ਸਾਹਮਣੇ ਆ ਜਾਣਾ।
ਪਹਿਲਾਂ ਕਦੇ ਨਹੀਂ ਵੇਖੀ ਇੱਥੇ?
ਨਾ ਜੀ, ਨਹੀਂ ਜੀ।
ਕੀ ਨਾਮ ਤੁਹਾਡਾ?
ਮੇਰਾ ਰ- ਰਾਜੂ।
ਰਾਜੂ ਜੀ, ਇਹ ਔਰਤ ਆਈ ਸੀਗੀ ਇੱਥੇ ਕੋਈ ਤੁਹਾਡੇ ਕੋਲ ਕੀ ਲੈਣ ਆਏ ਸੀਗੇ?
ਹਾਂਜੀ। ਆ ਮੇਰੇ ਕੋਲ ਸਮਾਨ ਲੈਣ ਆਇਆ ਸੀ, ਬ੍ਰੈਡ ਵਗੈਰਾ ਲੈਣ ਆਇਆ ਸੀ।
ਹਾਂ।
ਪਰ ਇਹਨਾਂ ਨੂੰ ਕਿਸੇ ਲੇਡੀਜ਼ ਨੇ ਪਹਿਲਾਂ ਹੀ ਰੋਕ ਲਿਆ। ਉਹ ਬੈਠੇ ਬੈਠੇ ਗੱਲਾਂ ਮਾਰਨ ਲੱਗ ਪਏ ਇਹਨਾਂ ਨਾਲ। ਮੈਨੂੰ ਲੱਗਿਆ ਕੋਈ ਇਹਨਾਂ ਦੇ ਰਿਲੇਟਿਵ ਨੇ, ਜਾਣ ਪਛਾਣ ਦੇ ਨੇ। ਪੰਦਰਾਂ ਵੀਹ ਮਿੰਟ ਆਂਟੀ ਗੱਲਾਂ ਮਾਰੀ ਆ। ਉੱਥੋਂ ਕੋਈ ਬੰਦਾ ਆਇਆ ਬਾਬਾ ਬਣ ਕੇ, ਉਹਨੇ ਆਂਟੀ ਨੂੰ ਆਸ਼ੀਰਵਾਦ ਦਿੱਤਾ। ਆਂਟੀ ਉਸ ਤੋਂ ਬਾਅਦ ਬਿਲਕੁਲ ਯਾਨੀ ਸੁੰਨ ਹੀ ਹੋ ਗਏ। ਆਂਟੀ ਨੇ ਸਾਰਾ ਸੋਨਾ ਲਾ ਕੇ ਫੜਾਤਾ ਉਹਨਾਂ ਦਾ, ਚੌਂਕ 'ਚ ਫੜਾਇਆ, ਮੇਰੀ ਦੁਕਾਨ ਅੱਗੇ ਨਹੀਂ ਫੜਾਇਆ। ਫਿਰ ਉਸ ਤੋਂ ਬਾਅਦ ਆਂਟੀ ਰੌਲਾ ਪਾਤਾ ਵੀ ਮੇਰਾ ਲੁੱਟੇ ਗਏ, ਲੁੱਟੇ ਗਏ। ਬਾਅਦ 'ਚ ਪਤਾ ਚੱਲਿਆ ਵੀ ਆਂਟੀ ਦਾ ਸੋਨਾ ਲਾ ਕੇ ਲੈ ਗਿਆ ਸਰ।
ਉਹ ਬੰਦੇ ਬੇਵਕੂਫ ਬਣਾ ਕੇ ਦਿਨ ਦਿਹਾੜੇ।
ਬੰਦੇ ਬੇਵਕੂਫ ਬਣਾ ਗਏ ਨੇ।
ਇੱਕ ਔਰਤ ਪਹਿਲਾਂ ਲਾਲਚ ਲਾਈ ਰੱਖਿਆ ਉਹਨਾਂ ਨੇ।
ਇੱਕ ਔਰਤ ਸੀ, ਨਾਲ ਦੋ ਬੰਦੇ ਸੀ, ਇੱਕ ਸਰਦਾਰ ਸੀ, ਇੱਕ ਮੁ- ਬਜ਼ੁਰਗ ਸੀ ਕੋਈ ਸੱਠ ਪੈਂਹਠ ਸਾਲ ਦਾ ਹੋਣਾ।
ਬਾਬਾ ਬਣ ਕੇ ਇਹ ਕੰਮ ਕੀਤਾ।
ਬਾਬਾ ਬਣ ਕੇ ਆਇਆ ਜੀ, ਹਾਂਜੀ।
ਹੁਣ ਔਰਤ ਨੂੰ ਇਨਸਾਫ ਮਿਲਣਾ ਚਾਹੀਦਾ ਇਹੋ ਜਿਹੇ ਦਿਨ ਦਿਹਾੜੇ।
ਹਾਂ, ਬਿਲਕੁਲ ਬਿਲਕੁਲ। ਅਹ, ਯਾਨੀ ਤਿੰਨ ਕੁ ਲੱਖ ਦਾ ਨੁਕਸਾਨ ਹੋਇਆ ਹੈ। ਥਾਣੇ ਰਿਪੋਰਟ ਲਿਖਾਤੀ ਇਹਨਾਂ ਨੇ। ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਹੈ। ਫਿਰੋਜ਼ਪੁਰ ਦਾ ਬਹੁਤ ਬੁਰਾ ਹਾਲ ਹੈ ਆਪਣੇ ਦਾ, ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ ਆਮ ਹੋ ਗਈਆਂ ਨੇ।
ਹੁਣ ਨਵੇਂ ਤਰੀਕੇ ਹੋ ਗਏ ਨੇ।
ਪ੍ਰਸ਼ਾਸਨ ਆਪਣਾ ਸੁੱਤਾ ਹੀ ਪਿਆ ਸਮਝ ਲਓ।
ਹੁਣ ਨਵੇਂ ਤਰੀਕੇ ਆ ਗਏ ਨੇ ਲੋਕਾਂ ਨੂੰ।
ਹਾਂ, ਨਵੇਂ ਤਰੀਕੇ ਆ ਗਏ ਨੇ। ਜੇ ਮੀਡੀਆ ਨਾ ਹੋਵੇ ਤੇ ਬੇੜਾ ਗਰਕ ਹੋ ਜਾਏ, ਪਤਾ ਨਹੀਂ ਚੱਲੇ ਵੀ ਕਿਹਦੇ ਨਾਲ ਕੀ ਠੱਗੀ ਹੋ ਰਹੀ ਹੈ। ਮੈਂ ਕਹਿੰਦਾ ਵੀ ਕੋਈ ਠੱਲ ਪੈਣੀ ਚਾਹੀਦੀ ਹੈ। ਪੁਲਿਸ ਚਾਹਵੇ ਤਾਂ ਕੀ ਨਹੀਂ ਕਰ ਸਕਦੀ। ਵੀ ਆਮ ਨੋਰਮਲ ਗੱਲ ਹੋ ਗਈਆਂ ਨੇ ਜਿਹੜੇ ਲੁੱਟਾਂ ਖੋਹਾਂ ਅੱਜ ਕੱਲ੍ਹ। ਠੀਕ ਹੈ ਜੀ, thank you.
ਇਸ ਘਟਨਾ ਤੋਂ ਸਬਕ ਲੈਣ ਦੀ ਲੋੜ ਹੈ ਕਿ ਬਿਨਾਂ ਜਾਣ ਪਹਿਚਾਣ ਤੋਂ ਕਿਸੇ ਨਾਲ ਵੀ ਜ਼ਿਆਦਾ ਗੱਲਬਾਤ ਨਾ ਕਰੋ। ਇਸ ਤਰ੍ਹਾਂ ਦੇ ਢੋਂਗੀ ਬਾਬਿਆਂ ਦੇ ਚੱਕਰ ਵਿੱਚ ਫਸ ਕੇ ਆਪਣੀ ਮਿਹਨਤ ਦੀ ਕਮਾਈ ਨਾ ਗਵਾਓ।